ਜਿਵੇਂ ਬਾਈ ਦੱਸਦਾ ਮਰਦਾਨੇ ਕਿਲਾਣੇ ਚੋਂ ਆ, ਵੈਸੇ ਹੀ ਇਹਨਾਂ ਦਾ ਤਾਂ ਫਰਜ਼ ਬਣਦਾ ਸਾਡਾ ਕਿ ਹਰੇਕ ਦੀ ਸੁੱਖ ਮੰਗਣ ਵਾਲੇ ਲੋਕ ਨੇ, ਹਰੇਕ ਦੇ ਘਰ ਦੀ ਖੁਸ਼ੀ ਮੰਨਣ ਵਾਲੇ ਲੋਕ ਨੇ। ਇਹਨਾਂ ਦੇ ਘਰਾਂ ਦੇ ਵਿੱਚ ਜੇ ਇਦਾਂ ਦਾ ਕੋਈ ਦੁੱਖ ਆ ਗਿਆ, ਅਸੀਂ ਨਾਲ ਖੜ ਕੇ ਸਾਥ ਦੇਣਾ ਕਿ ਕੁੱਟਣਾ? ਤਾਂ ਵਿਚਾਰਾ ਖੜਾ ਰੋਈ ਜਾਂਦਾ। ਕੀ ਨਾਂ ਤੇਰਾ ਬਾਈ?
ਸ਼ੀਰਾ ਜੀ।
ਸ਼ੀਰਾ। ਤੇ ਸ਼ੀਰਾ ਖਾਨ ਕਿੱਧਰ ਨੂੰ ਜਾਵੇ? ਬੜੀ ਦੁੱਖ ਦੀ ਗੱਲ ਆ। ਖਾਲਸਾ ਜੀ ਲੈ ਕੇ ਆਏ ਨੇ ਨਾਲ, ਉਹ ਖੁਦ ਰੋ ਰਹੇ ਨੇ।
ਅਪਸੈਟ ਆ।
ਕਿੰਨੇ ਸਾਲ ਹੋ ਗਏ ਇਹਨੂੰ ਬੰਨੇ ਨੂੰ?
ਇਹਨੂੰ ਬੰਨੇ ਨੂੰ ਤਾਂ ਜੀ 6 ਮਹੀਨੇ ਹੋਏ ਹੋਣਗੇ ਸ਼ਾਇਦ, ਦੋ ਮਹੀਨਿਆਂ ਤੋਂ ਜ਼ਿਆਦਾ ਹੈ ਜੀ।
ਕੀ ਹੋਇਆ ਪਹਿਲਾਂ?
ਪਹਿਲਾਂ ਬਸ ਹਾਂਜੀ ਪੜਦਾ
ਪੜਦਾ ਸੀ?
ਹਾਂਜੀ, ਪੜ੍ਹਦਾ ਤਾਂ ਹੈ ਹੀ ਨਹੀਂ ਜੀ।
ਸੀ ਤੇ ਵੈਸੇ ਜੀ ਮੁੰਡਿਆਂ ਨੂੰ ਫੜ ਲੈਂਦਾ ਸੀ ਐਂ ਤੁਰੇ ਜਾਂਦੇ ਨੂੰ, ਤੇ ਕੁੜੀਆਂ ਨੂੰ ਵੀ ਫੜ ਲੈਂਦਾ ਸੀ, ਗਲਤ ਹਰਕਤ ਵੀ ਹੋ ਜਾਂਦੀ ਸੀ ਬੱਚੇ ਤੋਂ ਜੀ। ਉਸ ਤੋਂ ਬਾਅਦ ਜੀ ਇੱਟਾਂ ਰੋੜੇ ਜੀ।
ਇੱਟਾਂ ਰੋੜੇ ਜੀ ਬਾਹਲਾ
ਉਸ ਤੋਂ ਬਾਅਦ ਦੇ ਵਿੱਚ ਨਗਰ ਦੇ ਪਤਵੰਤੇ ਸੱਜਣ ਸੀ ਜਿਹੜੇ ਵਧੀਆ ਚੰਗੇ ਬੰਦੇ ਜੀ, ਉਹਨਾਂ ਨੇ ਬਹੁਤ ਕੁੱਟਿਆ ਜੀ।
ਕੁੱਟਦੇ ਸੀ।
ਬਹੁਤ ਚੰਗੇ ਬੰਦੇ ਆ ਫਿਰ।
ਜਦੋਂ ਕੁੱਟਿਆ ਜੀ, ਹਾਂਜੀ ਵਧੀਆ ਚੰਗੇ ਬੰਦੇ ਸੀ, ਵਧੀਆ ਚੰਗੇ ਬੰਦਿਆਂ ਨੇ ਕੁੱਟਿਆ ਜੀ, ਬਹੁਤ
ਹਾਂ, ਬਾਤ
ਚੰਗੇ ਬੰਦੇ ਥੋੜੀ ਜੀ, ਕੁੱਟਣ ਵਾਲੇ ਚੰਗੇ ਕਿੱਥੋਂ ਹੋ ਗਏ?
ਜ਼ਿਆਦਾ ਕੁੱਟਿਆ ਜੀ। ਹਾਂਜੀ ਉਹੀ ਚੰਗੇ ਨੇ ਨਾ, ਪਰ ਇਹਨੂੰ ਲੈ ਕੇ ਆਉਣ ਵਾਲਾ ਨਹੀਂ ਸੀਗਾ ਜੀ ਕੋਈ, ਗਰੀਬ ਬੰਦੇ ਦੀ ਕੋਈ ਹੈਲਪ ਨਹੀਂ ਫੜੀ,
ਹਾਂ,
ਕੁੱਟਿਆ ਕਾਹਤੋਂ?
ਬਾਂਹ ਨਹੀਂ ਫੜੀ, ਬਸ ਏਦਾਂ ਕੁੱਟਿਆ ਵੀ ਕੁੜੀਆਂ ਮਗਰ ਭੱਜਦਾ, ਇਹਦੀ ਦਿਮਾਗੀ ਅਬਸੈਂਟੀ ਨਹੀਂ ਫੜੀ।
ਵੀ ਕੁੜੀਆਂ ਵਾਂਗ ਭਾਈ ਜਵਾਕਾਂ ਦੇ ਮਾਰਦਾ ਜੀ ਬਾਹਲੀ ਮਾਰ
ਤੇ ਉੱਥੇ ਸਾਡਾ ਖੂਨ ਡੁੱਲਦਾ ਸੀ ਜੀ, ਕਿਉਂਕਿ ਸਾਡੇ ਕੋਲ ਕੁਛ ਹੈ ਨਹੀਂ ਸੀ ਲਿਆਉਣ ਨੂੰ। ਜਦੋਂ ਮੇਰੇ ਹੱਥ ਦੇ ਵਿੱਚ ਹੋਇਆ ਜੀ ਕੁਛ, ਮੈਂ ਅੱਜ ਲੈ ਕੇ ਵੀ ਆ ਗਿਆ ਜੀ। ਤੇ ਬਹੁਤ ਜ਼ਿਆਦਾ ਇਹਦੀ ਵਿਚਾਰੇ ਦੀ ਕੁੱਟ ਕੱਟ ਦੀ ਕਚੁੰਬਰ ਕੱਢਤਾ ਇਹਨੂੰ ਜੀ, ਇਹਦੇ ਮਾੜੀ ਹਾਲਤ ਕਰ। ਉਸ ਤੋਂ ਬਾਅਦ ਜੀ ਵਿਚਾਰੇ ਇਹ ਇੱਥੇ ਧਨੌਲੇ ਵੀ ਲੈ ਕੇ ਆਏ, ਵਿਚਾਰੇ ਗਰੀਬ ਨੇ।
ਸਾਰੇ ਜੀ।
ਉੱਥੋਂ ਵੀ ਕੁੱਟ ਕੇ ਰੱਖਿਆ ਜੀ, ਦਿਹਾੜੀ
ਕੀ ਕੰਮ ਕਰਦੇ ਹੋ ਤੁਸੀਂ?
ਤੇ ਉੱਥੇ ਕੁੱਟ ਕੇ ਇਹ ਵਿਚਾਰੇ
ਕਰਦੇ।
ਐਨ ਹੋਏ ਥੋੜਾ ਬਾਪੂ ਅੱਗੇ ਆ।
ਮਰਦਾਨੇ ਕੇ ਨੇ ਜੀ।
ਹਾਂ, ਤੁਸੀਂ ਵੀ ਆਓ ਅੱਗੇ।
ਆਜੋ ਮਾਤਾ ਜੀ, ਆਜੋ।
ਕਿੰਨੇ ਬੱਚੇ ਤੁਹਾਡੇ?
ਤਿੰਨ
ਇਹ ਵੱਡਾ ਕਿ ਛੋਟਾ?
ਇਹ ਵੱਡਾ ਹੈ।
ਸਾਰਿਆਂ ਤੋਂ ਵੱਡਾ।
ਹਾਂਜੀ।
ਹਾਂਜੀ
ਠੀਕ ਹੈ। ਇਹਦੇ ਪਹਿਲਾਂ ਪਰਿਵਾਰ 'ਚ ਤੁਹਾਡੇ ਕੋਈ ਸੀਗਾ ਏਦਾਂ?
ਨਾ ਜੀ,
ਨਾ ਜੀ, ਕੋਈ ਵੀ ਨਹੀਂ ਸੀ।
ਇਹਦੇ ਨਾਨਕਿਆਂ 'ਚ, ਦਾਦਕਿਆਂ 'ਚ ਕੋਈ?
ਨਾ ਨਾ ਜੀ।
ਦੂਰ ਤੱਕ ਸੋਚ ਕੇ ਦੇਖੋ ਰਿਸ਼ਤੇਦਾਰੀ 'ਚ।
ਹਾਂ ਜੀ, ਏਦਾਂ ਦਾ ਕੋਈ ਨਾ ਜੀ, ਕੋਈ ਨਹੀਂ।
ਤੁਹਾਡਾ ਚਾਚਾ ਤਾਇਆ ਕੋਈ? ਇਹਦੇ ਡੈਡੀ ਦਾ ਕੋਈ ਚਾਚਾ ਤਾਇਆ, ਦਾਦਾ ਦਾਦੀ, ਨਾਨਾ ਨਾਨੀ?
ਨਾ ਜੀ, ਇਸ ਲੋਟ ਨਹੀਂ ਹੈਗਾ ਸੀ ਜੀ।
ਇਹਦੇ ਚਾਚਾ ਤਾਂ ਥੋੜਾ ਜਿਹਾ ਜੀ ਊਂ ਬਸ ਹੱਸਦਾ ਰਹਿੰਦਾ ਸੀ।
ਇੰਨਾ ਉਹ ਇਸ ਲੋਟ ਨਹੀਂ ਹੈਗਾ ਸੀ। ਉਹ ਇਹਦਾ ਜਾਮਣ ਹੋਈ ਜੀ, ਜਾਮਣ ਆ।
ਜਾਂ
ਤੇ ਕੀ ਨਾਮ ਪੁੱਤ ਤੇਰਾ?
ਸ਼ੈਰੀ ਮਾਨ।
ਸ਼ੈਰੀ ਮਾਨ ਆ ਤੂੰ? ਠੀਕ ਹੈ, ਸ਼ੈਰੀ ਮਾਨ। ਉਹ ਕੀ ਨਾਮ ਜੀ ਇਹਦਾ?
ਬਸ
ਸ਼ਹਿਰੀ ਹੈ ਜੀ।
ਸ਼ੈਰੀ ਹੈ।
ਕਦੇ ਬਸ ਜਦ ਦਿਮਾਗ ਤੇ ਆਉਂਦੀ ਕਹਿ ਵੀ ਦਿੰਦਾ ਸਹੀ ਗੱਲਾਂ।
ਹਾਂ, ਸ਼ੈਰੀ ਮਾਨ। ਸ਼ੈਰੀ ਕਿਵੇਂ ਗਾਣਾ ਸੁਣਾ ਦੇ ਕੋਈ ਸ਼ੈਰੀ ਮਾਨ ਦਾ ਫਿਰ?
ਕਿਹੜਾ ਕਰ ਜਾ ਬੇਵਫਾਈ ਗੀਤ ਝੋਲੀ ਪਾ ਲੈ, ਗੀਤ ਝੋਲੀ ਪਾ ਲੈ।
ਹਾਂ, ਸ਼ੈਰੀ ਦਾ ਕੋਈ ਸੁਣਾ ਗਾਣਾ। ਹੈ ਸੁਣਾ।
ਕਰ ਜਾ ਬੇਵਫਾਈ ਤੂੰ ਗੀਤ ਸੁਣ ਹੁਕਾਰ, ਮੈਨੂੰ ਛੱਡ ਕੇ ਗਈ ਧੋਖਾ, ਮੇਰੇ।
ਚੇਲੇ ਦੀ ਗੱਲ ਗੱਲ ਤੇ ਸੰਗਲੀ, ਕੁਝ ਕੀ ਕਛੋੜੀ ਪਾਈ।
ਦੇਖੋ, ਇਸ ਤਰ੍ਹਾਂ ਦੇ ਰੱਬ ਰੂਪੀ ਬੰਦਿਆਂ ਨੂੰ ਵੀ ਲੋਕ ਕੁੱਟੀ ਜਾਂਦੇ ਆ।
ਬੜਾ ਚਾਹੀਦਾ।
ਸ਼ਰਮ ਆਉਣੀ ਚਾਹੀਦੀ ਆ ਉਹਨਾਂ ਮੋਹਤਬਾਰ। ਬਾਈ ਕਹਿੰਦਾ ਬੜੇ ਸਿਆਣੇ, ਬੜੇ ਚੰਗੇ ਬੰਦਿਆਂ ਨੇ ਕੁੱਟਿਆ। ਕਾਹਦੇ ਸਿਆਣੇ ਆ ਬਾਈ ਯਾਰ, ਕਾਹਦੇ ਚੰਗੇ, ਕਾਹਦੇ ਮੋਹਤਬਾਰ ਇਹ ਘਟੀਆ ਸੋਚ ਦੇ ਬੰਦੇ ਜਿਹੜੇ ਇਹ ਨਹੀਂ ਸਮਝ ਸਕੇ ਵੀ ਇਹ ਬੱਚਾ ਠੀਕ ਨਹੀਂ। ਜੇ ਉਹ ਠੀਕ ਹੋਵੇ, ਉਹ ਕਾਹਤੋਂ ਆਪ ਧੀਆਂ ਭੈਣਾਂ ਨਾਲ ਇਹੋ ਜਿਹੀਆਂ ਗੱਲਾਂ ਕਰੇ?
ਸਾਡੇ ਜੀ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਦਾ ਬਹੁਤ ਤਕੜਾ ਸਥਾਨ ਹੈ ਜੀ। ਉਸ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹਨਾਂ ਦੀ ਨਾਂ ਬਾਂਹ ਨਹੀਂ ਫੜੀ ਜੀ ਉੱਥੇ, ਮੈਂ ਕਿਉਂਕਿ ਮੈਨੂੰ ਮਾੜਾ ਕਿਹਾ ਜਾਊ ਜੀ ਉੱਥੇ ਆਉਣਗੇ।
ਚਲੋ ਕੋਈ ਨਾ ਬਾਪੂ, ਆਪਾਂ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਨਹੀਂ ਨਾਂ ਲੈਂਦੇ ਕਿਸੇ ਦਾ, ਪਰ ਇੱਕ ਗੱਲ ਸਾਡੀ ਇਹ ਬੇਨਤੀ ਆ ਵੀ ਜਿਹੜਾ ਇਨਸਾਨ ਠੀਕ ਨਹੀਂ, ਉਹਨੂੰ ਕੁੱਟ ਕੇ ਠੀਕ ਨਹੀਂ ਕੀਤਾ ਜਾ ਸਕਦਾ। ਜਾਂ ਹੁਣ ਤੁਸੀਂ ਕੁੱਟਣ ਤੋਂ ਬਾਅਦ ਸੋਚਦੇ ਹੋਵੋਗੇ ਵੀ ਹੁਣ ਨਹੀਂ ਕਿਸੇ ਨੂੰ ਹੱਥ ਲਾਊਗਾ, ਇਹਨੂੰ ਤਾਂ ਪਤਾ ਹੀ ਨਹੀਂ ਵਿਚਾਰੇ ਨੂੰ, ਇਹ ਤਾਂ ਹੁਣ ਵੀ ਉਹੀ ਕੁਝ ਕਰੀ ਜਾਂਦਾ, ਕਿ ਤੁਹਾਡੇ ਕੁੱਟੇ ਦਾ ਕੀ ਫਾਇਦਾ ਹੋ ਗਿਆ? ਫਿਰ ਗਰੀਬ ਦੀ ਬਾਂਹ ਫੜਨ ਦਾ ਸਾਡਾ ਫਰਜ਼ ਆ ਕਿ ਜਿਵੇਂ ਬਾਈ ਦੱਸਦਾ ਮਰਦਾਨੇ ਕਿਲਾਣੇ ਚੋਂ ਆ, ਵੈਸੇ ਹੀ ਇਹਨਾਂ ਦਾ ਤਾਂ ਫਰਜ਼ ਬਣਦਾ ਸਾਡਾ ਕਿ ਹਰੇਕ ਦੀ ਸੁੱਖ ਮੰਗਣ ਵਾਲੇ ਲੋਕ ਨੇ, ਹਰੇਕ ਦੇ ਘਰ ਦੀ ਖੁਸ਼ੀ ਮੰਗਣ ਵਾਲੇ ਲੋਕ ਨੇ। ਇਹਨਾਂ ਦੇ ਘਰਾਂ ਦੇ ਵਿੱਚ ਜੇ ਇਦਾਂ ਦਾ ਕੋਈ ਦੁੱਖ ਆ ਗਿਆ, ਅਸੀਂ ਨਾਲ ਖੜ ਕੇ ਸਾਥ ਦੇਣਾ ਕਿ ਕੁੱਟਣਾ? ਆ ਵਿਚਾਰਾ ਖੜਾ ਰੋਈ ਜਾਂਦਾ। ਕੀ ਨਾਂ ਤੇਰਾ ਬਾਈ?
ਸ਼ੀਰਾ ਜੀ।
ਸ਼ੀਰਾ। ਤੇ ਸ਼ੀਰਾ ਖਾਨ ਕਿੱਧਰ ਨੂੰ ਜਾਵੇ? ਬੜੀ ਦੁੱਖ ਦੀ ਗੱਲ ਆ। ਖਾਲਸਾ ਜੀ ਲੈ ਕੇ ਆਏ ਨੇ ਨਾਲ, ਉਹ ਖੁਦ ਰੋ ਰਹੇ ਨੇ। ਆਪਦੇ ਇਲਾਕੇ ਦੇ ਵਿੱਚੋਂ ਇਸ ਬੱਚੇ ਨੂੰ ਇੱਥੇ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਏ ਨੇ। ਮਾਂ-ਬਾਪ ਵਿਚਾਰੇ ਹੱਥ 'ਚ ਸੰਗਲ ਫੜਿਆ, ਗਿੱਟੇ ਨੂੰ ਜਿੰਦਾ ਲਾਇਆ ਪੁੱਤ ਦੇ, ਜਿਹੜੇ ਪੁੱਤ ਨੇ ਬਰਾਬਰ ਖੜਨਾ ਸੀ, ਜਵਾਨ ਹੋ ਗਿਆ ਸੀ, ਮੋਢੇ ਨਾਲ ਮੋਢਾ ਲਾ ਕੇ ਤੁਰਨਾ ਸੀ, ਉਸੇ ਪੁੱਤ ਨੂੰ ਸ਼ੀਰਾ ਬੰਨ੍ਹ ਕੇ ਸੰਗਲ ਹੱਥ 'ਚ ਫੜੀ ਖੜਾ ਵਿਚਾਰਾ।
ਜਮਾ ਨਹੀਂ ਸੁਣਦੇ।
ਮਜਬੂਰੀ ਏਡੀ ਆ ਵੀ ਲੋਕ ਕੁੱਟ-ਕੁੱਟ ਹੀ ਨਾ ਮਾਰ ਦੇਣ ਜੇ ਕਿਤੇ ਬਾਹਰ ਚਲਿਆ ਗਿਆ। ਜੇ ਫੇਰ ਕਿਤੇ ਕਿਸੇ ਨਾਲ ਹਰਕਤ ਕਰੂਗਾ ਤਾਂ ਲੋਕ ਉਹੀ ਨਾ ਕੁੱਟ-ਕੁੱਟ ਤੇ ਲੱਤ ਬਾਂਹ ਨਾ ਤੋੜ ਦੇਣ ਵਿਚਾਰੇ ਨੂੰ। ਕਮਲਾ ਕੌਣ ਆ ਫਿਰ? ਕਮਲਾ ਸ਼ੀਰੇ ਦਾ ਪੁੱਤ ਆ ਜਾਂ ਉਹ ਲੋਕ ਨੇ ਜਿਹੜੇ ਇਹਦੇ ਨਾਲ ਆ ਸ਼ੈਰੀ ਦੇ ਨਾਲ ਆ ਕੁਛ ਕਰਦੇ ਨੇ? ਤੇ ਸ਼ੈਰੀ ਮਾਨ ਸਾਧੂ ਸਿੱਧੇ ਦਿਮਾਗ ਦਾ ਬੱਚਾ, ਸਾਧੂ ਸੁਭਾਅ ਦਾ ਬੱਚਾ।
ਇਹ ਤਾਂ ਜੀ ਸਾਡੇ ਨਗਰ ਨੂੰ ਵੀ ਪਤਾ ਨਾ ਵੀ ਇਹ ਸਾਡੀ ਜਿਹੜੀ ਕੌਮ ਆ ਬਾਬੇ ਮਰਦਾਨੇ ਕੀ, ਵੀ ਮੰਗ ਕੇ ਖਾਣ ਵਾਲੀ ਹੈ ਜੀ, ਵੀ ਨਾਲ ਲੱਗੀ ਹੋਈ ਹੈ ਜੀ ਬਾਬੇ ਨਾਨਕ ਦੇ। ਵੀ ਇਹਨਾਂ ਦਾ ਵਿਚਾਰਿਆਂ ਨੇ ਮੰਗ ਕੇ ਖਾਣਾ ਜੀ, ਬਸ ਇਹਦੇ ਬੱਚੇ ਵਾਸਤੇ ਜਾਂ ਇਹਦੇ ਵਾਸਤੇ ਕੋਈ ਵੀ ਤਾਂ ਜੀ ਅਸੀਂ ਅਰਦਾਸ ਕਰਕੇ ਤੁਰੇ ਤੜਕੇ ਬਾਣੀ ਪੜ੍ਹ ਕੇ ਮਹਾਰਾਜ ਕਿਰਪਾ ਕਰੇ ਵੀ ਦਿਨ ਦੁੱਗਣੀ ਰਾਤ ਤਰੱਕੀ ਵਾਸਤੇ ਵੀ ਇਹ ਬੱਚਾ ਮੁੜ ਕੇ ਆਪਦੇ ਜੀਵਨ ਦੇ ਵਿੱਚ ਆ ਜੇ।
ਕੋਈ ਨਾ ਜੀ, ਵਾਹਿਗੁਰੂ ਮਿਹਰ ਕਰਨਗੇ ਸੱਚੇ ਪਾਤਸ਼ਾਹ।
ਅੱਠ ਕਲਾਂ ਤੋਂ ਮਾਨਸਾ ਜ਼ਿਲ੍ਹੇ ਤੋਂ। ਤੇ ਸਾਡਾ ਖੂਨ ਇਸ ਕਰਕੇ ਡੁੱਲਦਾ ਜੀ ਵੀ ਗਰੀਬ ਵਾਸਤੇ ਬਸਕਲੀ ਸਾਡੇ ਪੱਲੇ ਜਾਂ ਕੁਛ ਹੈਗਾ ਜਾਂ ਨਾ ਹੈਗਾ ਵਾਹਿਗੁਰੂ
ਇੱਕ ਮਿੰਟ ਨਹੀਂ ਸੁਣਦਾ ਜੀ, ਇੱਕ ਮਿੰਟ ਵੀ ਨਹੀਂ ਸੁਣਦਾ।
ਸੁਣਦਾ ਨਹੀਂ।
ਜਾਣਦਾ।
ਕੋਈ ਨਾ ਬਾਈ, ਵਾਹਿਗੁਰੂ ਮਿਹਰ ਕਰਨਗੇ ਸੱਚੇ ਪਾਤਸ਼ਾਹ, ਤੰਦਰੁਸਤੀ ਬਖਸ਼ਣ ਤੇਰੇ ਪੁੱਤ ਨੂੰ, ਫਿਕਰ ਨਾ ਕਰ। ਇਹਨੂੰ ਇੱਥੇ ਰੱਖਣਾ ਪਊਗਾ 10 ਕੁ ਦਿਨ, 15 ਦਿਨ ਤੈਨੂੰ ਨਾਲ ਰਹਿਣਾ ਪਊਗਾ।
ਆਪਣੇ ਵੀ
ਪਹਿਲਾਂ ਤਾਂ ਜੀ ਮੰਮੀ ਪਾਪਾ ਵੀ ਕਹਿੰਦਾ ਸੀ, ਹੁਣ
ਰਹਿ ਪਏਗਾ?
17400।
ਤਾਂ ਜੰਮ ਹੀ ਕਹਿੰਦਾ।
ਤੁਹਾਨੂੰ ਨਾਲ ਰਹਿਣਾ ਪੈਣਾ ਜੀ ਇੱਥੇ।
ਅੱਛਾ ਜੀ, ਠੀਕ ਹੈ,
ਹਾਂਜੀ, 10-15 ਦਿਨ ਇਹਨੂੰ ਇੱਥੇ ਰੱਖਾਂਗੇ ਅਸੀਂ।
ਇਹ ਦੱਸ ਕੇ ਲਿਆ ਜੀ ਮੈਂ ਸਾਰਾ ਕੁਝ ਜੀ ਇਹਨਾਂ ਨੂੰ।
ਠੀਕ ਹੈ ਜੀ। ਮੈਂ ਤੇ
ਹਾਂ,
ਪਹਿਲਾਂ ਮੈਂ ਇੱਕ ਪੇਸ਼ੈਂਟ ਤੁਹਾਡੇ ਕੋਲ ਲੈ ਕੇ ਆਇਆ ਸੀਗਾ, ਉਸ ਨੂੰ ਦੁਬਾਰਾ ਫੇਰ ਜੀ ਜਿੰਦੇ ਲਾਤੇ,
ਬਸ
ਰਹਿਣ ਰੂਣ ਤਾਂ ਕੋਈ ਗੱਲ ਨਹੀਂ ਜੀ, ਲੈ ਜਾਓ।
ਉਹਦੀ ਵੀਡੀਓ ਭੇਜਿਓ ਸਾਨੂੰ ਦੁਬਾਰਾ ਜਾ ਕੇ।
ਦੁਬਾਰਾ ਫੇਰ ਜਿੰਦੇ ਲਾਤੇ ਜੀ ਉਹਨਾਂ ਨੂੰ। ਉਹਦੇ ਲਮਾਉਂਦੇ ਪਤਾ ਕਾਰਨ ਕੀ ਹੈ ਜੀ, ਮੈਂ ਤੁਹਾਨੂੰ ਦੱਸ ਹੀ ਦਿੰਦਾ। ਉਹਦੇ ਜਿਹੜੇ ਭੈਣ ਭਰਜਾਈ ਨੇ ਜਾਂ ਚਾਚੇ ਤਾਏ ਨੇ ਆਪ ਚ, ਉਹ ਵੀ ਕਾਰਨ ਤੁਹਾਨੂੰ ਦੱਸਿਆ ਸੀ ਨਾ ਵੀ ਜੇਲ੍ਹ ਦਾ ਕਰਕੇ ਜੇਲ੍ਹ ਚ ਫਸੇ ਹੋਏ ਸੀ। ਉਹ ਕਹਿੰਦੇ ਵੀ ਕਿਸੇ ਨੂੰ ਮਾਰ ਨਾ ਦੇਵੇ, ਵੀ ਸਾਡੇ ਜਿੰਮੇ ਦੁਬਾਰਾ ਕਤਲ ਨਾ ਪਏ ਜੀ। ਉਹਨਾਂ ਨੇ ਦੁਬਾਰਾ ਫੇਰ ਜਿੰਦੇ ਲਾਤੇ ਜੀ ਉਹਦੇ ਦੁਬਾਰੇ ਫੇਰ ਉੱਥੇ ਮੁੜ ਕੇ ਇੱਥੋਂ ਦਵਾਈ ਵੀ ਗਈ ਆ।
ਸ਼ਾਮ ਨੂੰ ਹੁਣ ਇੱਥੇ ਹੀ ਆ ਤੁਸੀਂ, ਆਪਾਂ ਮਿਲ ਕੇ ਗੱਲ ਕਰਾਂਗੇ ਇਹਦੇ ਬਾਰੇ।
ਸੱਤ ਵਚਨ ਬਾਈ, ਠੀਕ ਹੈ ਸਰ।